ਸਰਕਾਰਾਂ ਕਿਹਦੇ ਸਿਰ ਤੇ ਬਣਦੀਆਂ? ਲੋਕਾਂ ਦੇ ਸਿਰ ਤੇ। ਲੋਕ ਬਣਾਉਂਦੇ ਨੇ ਸਰਕਾਰਾਂ। ਐਮਐਲਏ ਕੌਣ ਬਣਾਉਂਦੇ ਨੇ? ਜਿਹੜੇ ਸਾਡੇ ਪਿੰਡਾਂ ਦੇ ਸਰਪੰਚ ਆ। ਸਰਕਾਰਾਂ ਕੌਣ ਬਣਾਉਂਦੇ? ਸਾਡੇ ਪਿੰਡਾਂ ਦੇ ਸਰਪੰਚ ਆ। ਜੇਕਰ ਸਰਪੰਚ ਮਜ਼ਬੂਤ ਹੋਊਗਾ ਤਾਂ ਸਰਕਾਰ ਫੇਰ ਹੀ ਬਣੂ, ਫੇਰ ਹੀ ਐਮਐਲਏ ਬਣਨਗੇ, ਫੇਰ ਹੀ ਐਮਪੀ ਬਣਨਗੇ। ਪਰ ਜੇਕਰ ਉਹਨਾਂ ਕੋਲੇ ਪਾਵਰਾਂ ਹੋਣਗੀਆਂ, ਕਿਉਂਕਿ ਪਹਿਲਾਂ ਤਾਂ ਪਿੰਡ ਦੇ ਵਿੱਚ ਸਰਪੰਚ ਹੁੰਦਾ, ਸਰਪੰਚ ਨੇ ਲੋਕਾਂ ਦੇ ਕੰਮ ਕਰਾਉਣੇ ਹੁੰਦੇ ਆ। ਜੇ ਲੋਕਾਂ ਦੇ ਸਰਪੰਚ ਕੰਮ ਕਰਾਊਗਾ, ਸਰਪੰਚ ਦੇ ਕਹਿਣ ਤੇ ਲੋਕ ਵੋਟ ਤਾਂ ਪਾਉਣਗੇ, ਨਹੀਂ ਲੋਕ ਵੋਟ ਨਹੀਂ ਪਾਉਂਦੇ। ਪਹਿਲਾਂ ਪਾਰਟੀਆਂ ਸਰਪੰਚਾਂ ਨੂੰ ਕਹਿੰਦੀਆਂ ਕਿ ਤੁਸੀਂ ਲੋਕਾਂ ਨੂੰ ਵੱਧ ਤੋਂ ਵੱਧ ਜੋੜੋ, ਪਰ ਜਦੋਂ ਉਹ ਲੋਕ ਜੋੜਦੇ ਆ, ਸਰਕਾਰਾਂ ਬਣ ਜਾਂਦੀਆਂ, ਪਰ ਉਹਨਾਂ ਦੇ ਚੁਣੇ ਹੋਏ ਨੁਮਾਇੰਦਿਆਂ ਦੇ ਵਿੱਚ ਕੁਝ ਘਮੰਡ ਆ ਜਾਂਦਾ, ਹੰਕਾਰ ਆ ਜਾਂਦਾ। ਉਹਨਾਂ ਦੀ ਵੀ ਗੱਲਬਾਤ ਕਰਾਂਗੇ ਅੱਜ, ਇਸ ਵਿਸ਼ੇ ਤੇ ਗੱਲ ਕਰਾਂਗੇ। ਸਾਡੇ ਨਾਲ ਪਿੰਡ ਮਾਲਕਾਂ ਦੇ ਰਾਜਾ ਸਰਪੰਚ ਸਾਡੇ ਨਾਲ ਮੌਜੂਦਾ ਨੇ, ਜੋ ਆਮ ਆਦਮੀ ਪਾਰਟੀ ਦੇ ਵਿੱਚ ਇਸ ਵਕਤ ਹੈਗੇ ਨੇ ਤੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ ਪਿੰਡ ਦੇ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਾਈ ਤੁਹਾਡਾ, ਤੁਸੀਂ ਟਾਈਮ ਦਿੱਤਾ, thank you ਬਾਈ ਬਹੁਤ ਬਹੁਤ।
ਜੀ, ਇੱਕ ਗੱਲ ਕਰਾਂਗੇ ਆਪਾਂ, ਤੁਸੀਂ ਪਿੰਡ ਦੇ ਚੁਣੇ ਹੋਏ ਨੁਮਾਇੰਦੇ ਹੋ, ਤੁਹਾਡੀ ਸਰਕਾਰ ਹੈ, ਪਰ ਜਿਹੜੀ ਦਸ ਪੁੱਛਾ ਕਹਿੰਦੇ ਵੀ ਉਹ ਤੁਹਾਡੇ ਐਮਐਲਏ ਘੱਟ ਕਰ ਰਿਹਾ ਤੁਹਾਡੀ।
ਐਮਐਲਏ ਕਰਦਾ ਵੀ ਹੈ ਤੇ ਘੱਟ ਵੀ ਕਰਦਾ, ਪਰ ਮੈਨੂੰ ਲਾਇਆ ਜਿਹਾ ਲੱਗਦਾ ਹੁੰਦਾ ਵੀ ਕਿਤੇ ਨਾ ਕਿਤੇ ਕਿਸੇ ਦੀ ਨਾ ਕਿਸੇ ਦੀ ਗੱਲ ਸੁਣਦੇ ਹੁੰਦੇ ਜਿਵੇਂ ਆਸੇ ਪਾਸੇ ਦੀ।
ਹੂੰ
ਅਸਲ ਦੇ ਵਿੱਚ ਜਿਹੜਾ ਉਹਦੇ ਕੁਨਬਾ ਇਕੱਠਾ ਹੋਇਆ, ਉਹਦੀ ਟੀਮ ਆ ਨਾ ਸਾਰੀ।
ਹੂੰ
ਮੈਂ ਉਹਨਾਂ ਸਾਰੀ ਟੀਮ ਦੇ ਵਿੱਚ ਜੇ ਸਿਆਣਾ ਕਹਿੰਦਾ ਤਾਂ ਇਕੱਲਾ ਸੋਨੀ ਆ ਮੁੰਡਾ ਮਾੜੀ ਵਾਲਾ, ਬਾਕੀਆਂ ਦਾ ਤਾਂ ਸਾਰਾ ਹੀ ਇਹ ਕੰਮ ਹੈ ਵੀ ਚਾਹੇ ਉਹਦੇ ਤਾਏ ਦਾ ਮੁੰਡਾ ਹੋਵੇ ਵਿੱਕੀ, ਚਾਹੇ ਉਹਦੇ ਨਾਲ ਦੇ ਹੋਰ ਜਿੰਨੀ ਟੀਮ ਆ ਹਨਾ, ਜਾਂ ਮੁੰਡਾ ਉਹਦਾ ਪੀਏ ਵਧੀਆ, ਉਹ ਗੱਲ ਸੁਣਦਾ।
ਹੂੰ ਹੂੰ ਹੂੰ
ਤੇ ਆਪ ਤਾਂ ਬਾਈ ਜੀ ਬਿਜੀ ਹੁੰਦੇ, ਵੈਸੇ ਗੱਲ ਹੁੰਦੀ ਰਹਿੰਦੀ, ਅੱਜ ਸੁਬਾਹ ਵੀ ਮੇਰੀ ਗੱਲ ਹੋਈ ਆ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਮਤਲਬ ਹਲਕੇ ਨੂੰ ਕੱਲਾ ਮੇਰੇ ਨਾਲ ਨਹੀਂ, ਹਲਕੇ ਦੇ ਵਿੱਚ।
ਹੂੰ
ਚਲੋ ਮੇਰੀ ਇੱਕ ਹੈਬਿਟ ਆ ਵੀ ਆਪਾਂ ਬਾਈ ਜੀ ਨਾ ਕਦੇ ਕਿਸੇ ਤੋਂ ਦਬਿਆ ਨਾ ਦਬਣਾ, ਆਪਾਂ ਨੂੰ ਕੋਈ ਪਰਵਾਹ ਨਹੀਂ ਕਿਸੇ ਗੱਲ ਦੀ, ਜੋ ਮਰਜ਼ੀ ਹੋ ਜੇ, ਆਪਾਂ ਬੋਲਦੇ ਆ ਬਸ।
ਹੂੰ ਹੂੰ
ਤੇ ਕਈ ਇਹੋ ਜਿਹੇ ਵਿਚਾਰੇ ਸਰਪੰਚ ਬਣੇ ਆ, ਕਈ ਵਰਕਰ ਇਹੋ ਜਿਹੇ ਸਾਡੇ ਅਣਦੇਖੀ ਹੋਈ ਵੀ ਆ, ਜਿਨ੍ਹਾਂ ਦੇ ਵਿਚਾਰਿਆਂ ਦਾ ਮਤਲਬ ਕਿ ਕੋਈ ਪੁੱਛ ਗਿੱਛ ਘੱਟ ਆ।
ਜੀ,
ਅਸੀਂ ਤਾਂ ਬੇਨਤੀ ਵੀ ਕਰਦੇ ਤੁਹਾਡੇ ਮਾਧਿਅਮ ਰਾਹੀਂ ਐਮਐਲਏ ਸਾਹਿਬ ਨੂੰ ਵੀ ਯਾਰ ਉਹਨਾਂ ਬੰਦਿਆਂ ਦਾ ਥੋੜ੍ਹਾ ਬਹੁਤਾ ਖਿਆਲ ਰੱਖਿਆ ਜਾਵੇ।
ਹੂੰ ਹੂੰ ਜੀ। ਇੱਕ ਜਦੋਂ ਮਾਨ ਸਾਹਿਬ ਕਿਤੇ ਰੈਲੀ ਕਰਦੇ ਆ, ਇੱਕ ਗਾਣਾ ਬੜਾ ਚੱਲਦਾ ਹੁੰਦਾ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦੱਬਦਾ ਕਿੱਥੇ ਆ। ਉਹ ਕਿਤੇ ਤੁਹਾਡੇ ਤੇ ਵੀ ਢੁਕਦਾ ਵੀ ਤੁਹਾਨੂੰ ਰਾਜੇ ਨੂੰ ਦਬਾਉਣ ਨੂੰ ਫਿਰਦੇ ਆ ਪਰ ਰਾਜਾ ਦਬਦਾ ਨਹੀਂਗਾ, ਇਹ ਗੱਲ ਸੱਚ ਆ?
ਇਹ ਗੱਲ ਬਿਲਕੁਲ ਸੱਚ ਹੈ। ਇਹ ਹੁਣ ਤੋਂ ਲੈ ਕੇ ਨਹੀਂ ਹੈ ਬਾਈ ਜੀ, ਪਹਿਲਾਂ ਤੋਂ ਲੈ ਕੇ ਹੀ ਸੀਗਾ। ਜਿਹੜਾ ਮੇਰੇ ਨਾਲ ਇਲੈਕਸ਼ਨ ਕਰਾਉਣ ਦਾ ਕਾਰਨ ਵੀ ਇਹੀ ਬਣਿਆ ਸੀ, ਮੇਰੇ ਇਲੈਕਸ਼ਨ ਤਾਂ ਹੀ ਕਰਾਇਆ ਸੀ ਉਹ ਮੁੰਡੇ, ਉਹ ਮੁੰਡਾ ਇਲੈਕਸ਼ਨ ਨਹੀਂ ਲੜਦਾ ਸੀਗਾ, ਸਾਡਾ ਭਰਾਵਾਂ ਵਾਲਾ ਪਿਆਰ ਸੀ।
ਹੂੰ ਹੂੰ
ਇਲੈਕਸ਼ਨ ਵੀ ਇਹ ਸੋਚ ਕੇ ਇਹਦੀ ਟੀਮ ਨੇ ਕਰਾਇਆ ਵੀ ਜੇ ਰਾਜਾ ਇਲੈਕਸ਼ਨ ਆਦਾ ਰਾਜਾ ਮਿੱਟੀ ਹੋ ਜਾਊਗਾ।
ਹੂੰ
ਤੇ ਜਿਹਨੂੰ ਬਾਈ ਪਰਮਾਤਮਾ ਨੇ ਦੇਣ ਆ। ਬਾਕੀ ਲੋਕਾਂ 'ਚ ਬਾਈ ਸਾਡਾ ਫੈਮਿਲੀ ਦਾ ਪਹਿਲਾਂ ਤੋਂ ਲੈ ਕੇ ਬਹੁਤ ਵਿਚਰਦੇ ਆ ਹਰ ਬੰਦੇ ਦੇ, ਮਤਲਬ ਕੋਈ ਇਹੋ ਜਿਹਾ ਪਰਿਵਾਰ ਹੀ ਨਹੀਂ ਆ ਜਿਹੜਾ ਜਿੱਥੇ ਅਸੀਂ ਨਹੀਂ ਗਏ ਜਾਂ ਜਿਹਦੀ ਨਹੀਂ ਮਦਦ ਕਰੀ।
ਹੂੰ ਹੂੰ
ਆਪਣੇ ਅਸੀਂ ਭਾਈਚਾਰੇ ਨਾਲ ਦਾ ਸਾਡਾ ਭਰਾਵਾਂ ਵਾਲਾ ਪਿਆਰ। ਹਜੇ ਵੀ ਕਈ ਬੰਦੇ ਇਤਰਾਜ਼ ਕਰ ਜਾਂਦੇ, ਯਾਰ ਤੁਹਾਡੀ ਗੱਡੀ 'ਚ ਵੀ ਉਹ ਬੈਠੇ ਹੁੰਦੇ ਆ, ਤੁਸੀਂ ਜਾਂਦੇ ਵੀ ਉਹਨਾਂ ਦੇ ਹਨਾ, ਪਰ ਆਪਣਾ ਪਿਆਰ ਹੀ ਇੰਨਾ ਬਾਈ।
ਹੂੰ ਹੂੰ
ਮੈਂ ਜਰਨਲ ਦੇ ਵਿੱਚੋਂ ਦੋ ਸੌ ਅਠਾਰਾਂ ਵੋਟਾਂ ਘੱਟ ਗਈਆਂ ਬਾਈ, ਰੱਜ ਕੇ ਵਿਰੋਧਤਾ ਹੋਈ ਮੇਰੀ, ਵੱਡੀ ਲੀਡਰਸ਼ਿਪ ਜਿੰਨੀ ਸੀ ਸਾਡੇ ਪਿੰਡ ਦੀ ਸਾਰੀ ਨੇ ਵਿਰੋਧਤਾ ਕਰੀ।
ਹੂੰ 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 ਹੂੰ
ਅਤੇ ਜਦੋਂ ਮਤਲਬ ਪਟਾਕੇ ਵੀ ਚੱਲ ਗਏ, ਸਾਰਾ ਕੁਛ ਹੋ ਗਿਆ, ਅਤੇ ਜਦੋਂ ਦੂਜੇ ਪਾਸੇ ਗਿਣਤੀ ਗਈ ਅਤੇ ਇੱਕ ਸੌ ਸਤਾਈਆਂ ਵੋਟਾਂ ਦੇ ਆਪਾਂ ਜਿੱਤੇ ਬਾਈ।
ਹੂੰ ਹੂੰ ਜੀ।
ਅਤੇ ਫਿਰ ਉਹਨਾਂ ਦਾ ਮਾਂ ਹੁਣ ਅਸੀਂ ਇਹਦਾ ਚਾਹੁੰਦੇ ਹਾਂ ਵੀ ਜੇ ਅਸੀਂ ਉਹਨਾਂ ਨੇ ਸਾਨੂੰ ਪਿਆਰ ਦਿੱਤਾ ਸੀ, ਉਹਨਾਂ ਦੇ ਕੰਮ ਤਾਂ ਆ ਸਕੀਏ ਨਾ, ਜੇ ਅਸੀਂ ਸਾਨੂੰ ਚੁਣਿਆ ਹੁਣ, ਹੈ ਨਾ।
ਹੂੰ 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 ਹੂੰ
ਇਹ ਗੱਲਾਂ ਤਾਂ ਹੁਣ ਐਮ ਐਲ ਏ ਸਾਹਿਬ ਨੂੰ ਸੋਚਣੀਆਂ ਚਾਹੀਦੀਆਂ ਵੀ ਮੈਂ ਯਾਰ ਮੈਂ ਜੇ ਹੁਣ ਇੱਕ ਇੱਕ ਚੀਜ਼ ਹੋਰ ਆ ਬਾਈ, ਵੱਡੀ ਗੱਲ ਸੀ ਜਿਹੜੀ, ਅਸੀਂ ਜਿਹੜੇ ਬੰਦੇ ਆ ਨਾ, ਜਿੰਨਾ ਸਾਡਾ ਗਰੁੱਪ ਆ ਸਾਰਾ ਆਮ ਆਦਮੀ ਪਾਰਟੀ ਦਾ ਗਰੁੱਪ ਆ, ਅਸੀਂ ਦੋ ਹਜ਼ਾਰ ਬਾਰਾਂ ਦੇ ਜੁੜੇ ਹੋਏ ਹਾਂ।
ਹੂੰ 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 ਹੂੰ
ਅਸੀਂ ਉਹ ਟਾਈਮ ਦੇ ਤੁਰੇ ਹਾਂ ਜਦੋਂ ਮਤਲਬ ਰੋਡ ਸ਼ੋਅ ਨੂੰ ਕੰਗ ਨੇ ਰੋਡ ਸ਼ੋਅ ਕਰਿਆ ਸਤਾਰਾਂ ਦੇ ਵਿੱਚ, ਅਤੇ ਸਾਡੇ ਨਾਲ ਮੈਂ ਬਾਹਰੋਂ ਆਇਆ ਵਾ ਸੀ ਅਤੇ ਮੁੰਡੇ ਗਏ, ਉਹ ਕਹਿੰਦੇ ਬਾਈ ਅਸੀਂ ਤੁਹਾਡੇ ਨਾਲ ਬਾਹਰੋਂ ਬਾਹਰ ਬੈਠਾਂਗੇ, ਇੱਥੋਂ ਨਹੀਂ ਬੈਠਣਾ।
ਹੂੰ
ਇੰਨੀ ਲੋਕ ਸ਼ਰਮ ਮੰਨਦੇ ਸੀ ਟੋਪੀ ਲੈਣ ਦੀ, ਹੈ ਨਾ।
ਜੀ ਜੀ।
ਅਸੀਂ ਉਦੋਂ ਦੇ ਤੁਰੇ ਹੋਏ ਹਾਂ। ਇੱਕ ਬੰਦਾ ਕੱਲ੍ਹ ਆ ਕੇ ਉਹਦੀ ਮੇਰੇ ਨਾਲ ਯਾਰੀ ਹੈ ਮੈਂ ਦੀ। ਹੁਣ ਦੇਖੋ ਬਾਈ ਜੀ, ਹੁਣ ਅੱਜ ਅੱਜ ਸਾਡੀ ਪੂਰੀ ਦੀ ਪੂਰੀ ਪੰਚਾਇਤ ਆ।
ਹੂੰ
ਇੱਕ ਵੱਡੀ ਗੱਲ ਇਹ ਆ ਬਾਈ ਜੀ ਵੀ ਆਏ ਨਹੀਂ ਕੋਈ ਆਪਣੇ ਕੋਲ ਮੈਂਬਰ ਘੱਟ ਆ, ਸੱਤ ਮੈਂਬਰ ਜਿੱਤੇ ਵੇ ਆਪਣੇ, ਇੱਕ ਮੈਂਬਰ ਦੀ ਸਰਬਸੰਮਤੀ ਹੋ ਗਈ ਸੀ ਚੱਲ, ਅਤੇ ਇੱਕ ਮੈਂਬਰ ਸਾਡਾ ਹਾਰਿਆ ਚਾਰਾਂ ਵੋਟਾਂ ਦੇ।
ਹੂੰ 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 ਜੀ ਜੀ। ਮੈਂ ਥੋੜ੍ਹੀ ਗੱਲ ਥੋੜ੍ਹੀ ਕੱਟਣਾ ਨਹੀਂ ਚਾਹੁੰਦਾ ਸੀ, ਕੱਟਦਾ ਤੁਹਾਡੀ। ਜਦੋਂ ਤੁਸੀਂ ਬਾਰਾਂ ਤੋਂ ਪਹਿਲਾਂ ਕਿਹੜੀ ਪਾਰਟੀ ਨਾਲ ਜੁੜੇ ਹੋਏ ਸੀ? ਦੋ ਹਜ਼ਾਰ ਬਾਰਾਂ ਤੋਂ ਤੁਸੀਂ ਆਮ ਆਦਮੀ ਪਾਰਟੀ, ਉਦੋਂ ਪਹਿਲਾਂ ਕਿਹੜੀ ਪਾਰਟੀ ਨਾਲ ਜੁੜੇ ਹੋਏ ਸੀ?
ਮੈਂ ਪਹਿਲਾਂ ਅਕਾਲੀ ਦਲ ਨਾਲ ਜੁੜਿਆ ਹੋਇਆ। ਹਾਂ, ਅਕਾਲੀ ਦਲ।
ਅਕਾਲੀ ਪਾਰਟੀ ਨਾਲ। ਅਕਾਲੀ ਪਾਰਟੀ ਨਾਲ ਜੁੜੇ ਸੀ। ਜਿਵੇਂ ਤੁਹਾਡੀ ਪਾਰਟੀ ਦੇ ਵਿੱਚ ਹੁਣ ਜਾਣੀ ਕਿ ਪੱਖਪਾਤ ਚੱਲਦਾ, ਕੀ ਉਸ ਪਾਰਟੀ ਦੇ ਵਿੱਚ ਵੀ ਪੱਖਪਾਤ ਚੱਲਦਾ ਸੀ?
ਉਹਦੇ 'ਚ ਇੰਨਾ ਨਹੀਂ ਚੱਲਦਾ ਸੀ, ਉਹਦੀ ਸੁਣਵਾਈ ਸੀਗੀ, ਮਤਲਬ ਉਹ ਉਹ ਲੀਡਰਸ਼ਿਪ ਸੀ ਜਿਹੜੀ ਨਾ, ਚਾਹੇ ਬਾਈ ਮਾਲੇ ਨੂੰ ਲੈ ਲਈਏ ਵਿੱਚ ਕੋਈ ਵੀ ਸੀਗਾ, ਉਦੋਂ ਉਹਨਾਂ ਸਮਿਆਂ ਦੇ ਵਿੱਚ ਸੁਣਵਾਈ ਸੀਗੀ ਉਹਨਾਂ ਦੇ ਵਿੱਚ।
ਹੂੰ ਹੂੰ
ਪੱਖਪਾਤ ਚੱਲਦਾ ਸੀਗਾ, ਪਾਰਟੀਆਂ ਸਾਰੀਆਂ ਚੱਲਦਾ ਹੁੰਦਾ ਵੀ ਵੱਡੇ ਲੀਡਰਾਂ ਦੀ ਜਦੋਂ ਥੋੜ੍ਹੀ ਵੱਧ ਸੁਣੀ ਜਾਂਦੀ ਹੁੰਦੀ ਹੈ, ਉਹ ਹੋਰ ਹਿਸਾਬ ਦਾ ਪੱਖਪਾਤ ਹੁੰਦਾ ਸੀ।
ਹੂੰ
ਉਹ ਵੋਟ ਬੈਂਕ ਵੇਖਦੇ ਸੀ, ਉਹ ਵੋਟ ਬੈਂਕ ਵੇਖਦੇ।
ਹੂੰ
ਹੁਣ ਅੱਜ ਦਾ ਸਮਾਂ ਇਹ ਆ ਬਾਈ, ਅੱਜ ਜੇ ਮੰਨ ਕੇ ਚੱਲੋ ਕਿਸੇ ਨਾ ਕਿਸੇ ਕਾਰਨ ਜਾ ਕੇ ਮੈਂ ਇਲੈਕਸ਼ਨ ਹਾਰ ਜਾਂਦਾ, ਮਾਲਕਾਂ ਦੇ ਵਿੱਚ ਆਮ ਆਦਮੀ ਪਾਰਟੀ ਖਤਮ ਸੀ।
ਨਹੀਂ, ਜਦੋਂ ਤੁਸੀਂ ਅਕਾਲੀ ਪਾਰਟੀ ਦੇ ਵਿੱਚ ਸੀਗੀ, ਪ੍ਰਧਾਨ ਸਾਹਿਬ ਨਾਲ ਕਿਤੇ ਗੱਲ ਹੁੰਦੀ ਸੀ?
ਮੈਂ ਉਹੀ ਦੱਸਣ ਲੱਗਾ।
ਬਾਦਲ, ਸੁਖਬੀਰ ਸਿੰਘ ਬਾਦਲ ਨਾਲ ਕਦੇ?
ਨਹੀਂ ਨਹੀਂ ਬਾਈ ਜੀ, ਆਪਾਂ ਐਵੇਂ ਕਹੀਏ, ਮੈਂ ਬਾਈ ਮਾਲੇ ਨਾਲ ਸਾਡੀ ਬਹੁਤ ਨੇੜਤਾ ਰਹੀ ਆ, ਉਹਦੇ ਨਾਲ ਅਸੀਂ ਬਹੁਤ ਹੀ ਪਿਆਰ ਸੀਗਾ।
ਹੂੰ
ਹਮੇਸ਼ਾ ਦਾ ਨਿਹਾਲ ਸਿੰਘ ਵਾਲੇ ਦਾ ਇਲੈਕਸ਼ਨ ਸੀਗਾ, ਉਹ ਅਸੀਂ ਆਪ ਖੁਦ ਵਿੱਚ ਰਹਿ ਕੇ ਲੜਿਆ ਉਸ ਟਾਈਮ ਦੇ ਵਿੱਚ।
ਹੂੰ ਹੂੰ
ਉੱਥੋਂ ਤੱਕ ਆਪਣਾ ਸੀਗਾ, ਐਵੇਂ ਆਪਾਂ ਕਹੀਏ ਵੀ ਸੁਖਬੀਰ ਸਿੰਘ ਨਾਲ ਜਾਂ ਕਿਸੇ ਨਾਲ ਹੋਰ, ਉਹਨਾਂ ਨਾਲ ਨਹੀਂ ਸੀ ਕੋਈ ਆਪਣਾ।
ਜਿੰਨਾ ਕੁ ਇੱਜ਼ਤ ਮਾਣ ਤੁਹਾਨੂੰ ਆਮ ਆਦਮੀ ਪਾਰਟੀ 'ਚ, ਸੌਰੀ, ਅਕਾਲੀ ਪਾਰਟੀ 'ਚ ਮਿਲਦਾ ਸੀ, ਉਹਦੇ ਨਾਲੋਂ ਹੁਣ ਇੱਥੇ ਵੱਧ ਮਿਲਦਾ ਤੇ ਘੱਟ ਮਿਲਦਾ ਤੁਹਾਨੂੰ?
ਨਹੀਂ, ਇੱਜ਼ਤ ਮਾਣ ਬਹੁਤ ਮਿਲਦਾ ਇੱਥੇ, ਪਰ ਇਹ ਜ਼ਰੂਰੀ ਨਹੀਂ ਵੀ ਆਪਾਂ ਨੂੰ ਇਕੱਲਾ ਐਮ ਐਲ ਏ ਨਹੀਂ ਦਿੰਦਾ, ਤਾਂ ਆਸੋ ਪਾਸੋਂ ਸਾਰੇ ਬੰਦੇ ਆਪਣੇ ਸਾਰੇ ਲਿੰਕ ਵਾਲੇ ਆ, ਬਾਈ ਜੀ ਮਨਜੀਤ ਹੋਰੀਆਂ, ਬਾਈ ਲਾਡੀ ਢੋਸ ਆ, ਸਾਰੇ ਆ, ਮੈਡਮਾਂ ਜੋ ਵੀ ਇੱਥੇ ਚੇਅਰਮੈਨ ਸਾਡਾ ਜ਼ਿਲ੍ਹਾ ਪ੍ਰਧਾਨ ਆ ਬਾਈ ਹਰਮਨਜੀਤ ਦਾਰੇ ਵਾਲਗਾ, ਸਾਡਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦੀਪ ਕਰੋੜਾ ਜੀ, ਕਿਸੇ ਵੀ ਬੰਦੇ ਨੂੰ ਜਦੋਂ ਮਰਜ਼ੀ ਮਿਲ ਲਈਏ ਬਾਈ ਜੀ, ਸਾਰੇ ਬੰਦਿਆਂ ਨਾਲ ਭਰਾਵਾਂ ਵਾਲਾ ਪਿਆਰ ਆਪਣਾ।
ਹੂੰ ਹੂੰ ਜੀ।
ਹਾਂ,
ਜਦੋਂ ਇਲੈਕਸ਼ਨ ਜਿੱਤੇ ਕਿੰਨੇ ਕੁ ਪੈਸੇ ਲੱਗ ਗਏ ਸੀ
ਇਹਦਾ ਤੁਸੀਂ ਨਾ ਹੀ ਪੁੱਛੋ, ਇਹ ਸੋਚ ਲਓ ਵੀ ਸਾਡਾ ਦੋਵਾਂ ਦਾ ਡੇਢ ਕਰੋੜ ਰੁਪਏ ਦਾ ਨੁਕਸਾਨ ਹੋ ਗਿਆ ਪਿੰਡ ਦਾ।
ਪਿੰਡ ਦਾ?
ਹਾਂ, ਦੋ ਜਣਿਆਂ ਨੇ
ਦੋ ਜਣੇ ਦਾ ਉਹੀ ਡੇਢ ਕਰੋੜ ਪਿੰਡ ਦੇ ਵਿਕਾਸ ਤੇ ਲੱਗਣਾ ਸੀ,
ਉਹ ਪਿੰਡ ਦੇ ਵਿਕਾਸ 'ਤੇ ਲੱਗਣਾ। ਹਾਂ, ਅਸੀਂ ਇਹ ਗੱਲ
ਵਿਕਾਸ ਤੇ ਲੱਗਣਾ ਸੀ। ਜਦੋਂ ਤੁਹਾਡੀ ਆਪਸ ਵਿੱਚ ਕੰਪਰੋਮਾਈਜ਼ ਹੋ ਗਈ ਸੀ, ਤੁਹਾਡੇ ਦੋਸਤ ਦੀ ਤੁਹਾਡੀ ਕੰਪਰੋਮਾਈਜ਼ ਹੋ ਗਈ ਸੀ ਵੀ ਸਰਪੰਚੀ ਰਾਜੇ ਤੂੰ ਲੜ ਤੇ ਬਲਾਕ ਸੰਮਤੀ ਮੈਂ ਲੜੂੰਗਾ, ਫਿਰ ਇਹਨਾਂ ਨੂੰ ਇਹ ਬਰਦਾਸ਼ਤ ਕਿਉਂ ਨਹੀਂ ਹੋਈ ਤੁਹਾਡੇ ਆਮ ਆਦਮੀ ਪਾਰਟੀ ਨੂੰ?
ਹਾਂਜੀ ਹਾਂ
ਇਹ ਕਹਿੰਦੇ ਵੀ ਤੁਸੀਂ ਦੋਨੇ ਦੋਸਤ ਹੋ, ਜੇ ਤੁਹਾਡੀ ਕੰਪਰੋਮਾਈਜ਼ ਹੋ ਗਈ ਹੈ ਤੇ ਠੀਕ ਹੈ ਤੁਸੀਂ ਲੜੋ। ਜੇ ਇਹ ਜਿੱਤੇ ਹੁਣ ਐਮ ਐਲ ਏ ਜਿੱਤੇ ਆ, ਲੋਕ ਇਹ ਕਹਿੰਦੇ ਆ ਵੀ ਇਹਨਾਂ ਨੂੰ ਸੁੱਤੇ ਪਿਆਂ ਨੂੰ ਐਮ ਐਲ ਏ ਇੱਥੇ ਆ ਗਏ ਆ, ਜਿਹੜੇ ਬਣੇ ਆ, ਪੈਸਾ ਨਹੀਂ ਲੱਗਿਆ ਇਹਨਾਂ ਲੋਕਾਂ ਦਾ। ਜਿਹੜੇ ਐਮਐਲਏ ਬਣੇ ਆ ਤੁਹਾਡੇ ਬਾਨਵੇਂ ਬਣੇ ਆ, ਇਹਨਾਂ ਦਾ ਪੈਸਾ ਨਹੀਂ ਲੱਗਿਆ, ਤੁਹਾਡਾ ਸਰਪੰਚੀ ਤੇ ਡੇਢ ਕਰੋੜ ਲੱਗ ਗਿਆ।
ਹਾਂਜੀ ਹਾਂਜੀ, ਪਰ ਕਾਰਨ ਇਹ ਹੋ ਗਿਆ ਨਾ ਬਾਈ ਜੀ, ਗੱਲ ਉੱਥੇ ਸੀ ਨਾ ਵੀ ਜੇ ਹੁਣ ਰਾਜਾ ਹਰਦਾ ਸੀ ਤਾਂ ਮਿੱਟੀ ਹੁੰਦਾ ਸੀ, ਠੀਕ ਹੈ ਨਾ?
ਹੂੰ ਹੂੰ
ਕਰਨਾ ਤਾਂ ਰਾਜੇ ਨੂੰ ਮਿੱਟੀ ਸੀ ਨਾ, ਜ਼ੋਰ ਤਾਂ ਉੱਥੇ ਹੀ ਲੱਗਾ ਸੀ ਸਾਰੀ ਟੀਮ ਦਾ ਵੀ ਰਾਜਾ ਮਿੱਟੀ ਕਰਨਾ ਕਿਵੇਂ ਹੁੰਦਾ।
ਹੂੰ ਹੂੰ ਹੂੰ
ਜਿਹਨੂੰ ਪਰਮਾਤਮਾ ਦੀ ਦੇਣ ਆ ਬਾਈ ਜੀ, ਗੁਰੂ ਸਾਹਿਬ ਨੂੰ ਮੰਨਣ ਵਾਲੇ ਬੰਦੇ ਆ ਆਪਾਂ, ਠੀਕ ਹੈ ਨਾ?
ਹੂੰ
ਤੇ ਆਪਾਂ ਨੂੰ ਤਾਂ ਪਰਮਾਤਮਾ ਨੇ ਬਖਸ਼ੀ ਆ, ਕਸਰ ਤਾਂ ਕੋਈ ਨਹੀਂ ਛੱਡੀ ਉਹਨਾਂ ਨੇ।
ਹੂੰ ਤੁਹਾਡੇ ਪਿੱਛੇ ਕਿਉਂ ਪੈ ਗਏ? ਤੁਹਾਡੀ ਪਾਰਟੀ ਦੇ ਬੰਦੇ ਆ ਤੁਹਾਡੇ, ਤੁਸੀਂ ਉਹਨਾਂ ਦੀ ਸਪੋਰਟ ਕਰ ਰਹੇ ਹੋ, ਤੁਹਾਡੇ ਐਮਐਲਏ ਹੁਣ ਤੁਹਾਡੇ ਪਿੱਛੇ ਕਿਉਂ ਪੈ ਗਏ ਵੀ ਰਾਜੇ ਨੂੰ ਮਿੱਟੀ ਕਰਨਾ ਆਪਾਂ?
ਹਾਂਜੀ, ਰਾਜਾ ਬੋਲਦਾ ਜੀ, ਰਾਜਾ ਹਰ ਬੰਦਾ, ਜੇ ਕਿਸੇ ਵਰਕਰ ਦੀ ਵੀ ਗੱਲ ਆ, ਕਿਸੇ ਦੀ ਵੀ ਗੱਲ ਆ, ਥਾਣੇ ਆ, ਦਰਬਾਰ ਆ, ਕਿਤੇ ਵੀ ਅਸੀਂ ਜਾ ਕੇ ਕਹਿੰਦੇ ਆ ਵੀ ਆਹ ਗੱਲ ਆ ਇੱਥੇ ਸਾਡੇ ਬੰਦੇ ਸੁਣੋ, ਸੁਣਦੇ ਕਿਉਂ ਨਹੀਂ?
ਹੂੰ ਹੂੰ ਹੂੰ
ਤੇ ਜਿਹੜਾ ਬੰਦਾ ਲੀਡਰ ਨੂੰ ਕਹਿੰਦਾ ਤੇ ਉਹ ਮਾੜਾ ਹੀ ਮਾੜਾ।
ਚਾਪਲੂਸੀ ਨਹੀਂ ਕਰਦੇ ਤੁਸੀਂ? ਜਿਹੜਾ ਚਾਪਲੂਸੀ ਕਰਦਾ ਉਹ ਚੰਗਾ ਲੱਗਦਾ ਉਹਨਾਂ ਨੂੰ।
ਨਾ ਨਾ ਨਾ, ਬਸ ਇਹਦੀ ਟੀਮ ਦੀ ਪ੍ਰੋਬਲਮ ਹੀ ਇਹ ਆ ਵੀ ਰਾਜਾ ਆ ਕੇ ਸਾਨੂੰ ਕਹੇ ਬਾਈ ਜੀ ਆਏ ਆ ਤੁਸੀਂ, ਬਾਈ ਜੀ, ਅਸੀਂ ਨਹੀਂ ਕਰਦੇ।
ਹੂੰ
ਸਾਡਾ ਤਾਂ ਅਸੂਲ ਆਈ ਤਾਂ ਜਾਂਦੀ, ਅਸੀਂ ਬਾਈ ਜੀ ਕਿਹੜਾ ਕੋਈ ਲੈ ਕੇ ਖਾਧਾ ਇਹਨਾਂ ਤੋਂ, ਠੀਕ ਹੈ ਨਾ?
ਹੂੰ ਹੂੰ ਹੂੰ
ਅਸੀਂ ਤਾਂ ਵੋਟ ਪਵਾਈ ਆ ਇਹਨਾਂ ਨੂੰ। ਜਿਹੜੇ ਸਮੇਂ ਦੇ ਵਿੱਚ ਇਹਨਾਂ ਦੇ ਆਪਦੇ ਪਿੰਡਾਂ ਚੋਂ, ਆਪਦੇ ਹਲਕੇ ਚੋਂ ਪੂਰੇ ਜੋ ਵੋਟ ਕਰੀ, ਅਸੀਂ ਉਸ ਟਾਈਮ ਵੀ ਇਹ ਪਾਰਟੀ ਨੂੰ ਪੌਣੇ ਤਿੰਨ ਸੌ ਵੋਟ ਵਧਾ ਕੇ ਦਿੱਤੀ ਆ।
ਹੂੰ
ਤੁਸੀਂ ਦੇਖ ਲਓ ਵੀ ਸਰਬਜੀਤ ਖਾਲਸਾ ਦੀ ਕਿਹੋ ਜਿਹੀ ਵੇਵ ਸੀ, ਉਹ ਟਾਈਮ ਦੇ ਵਿੱਚ ਅਸੀਂ ਵੋਟ ਵਧਾ ਕੇ ਦਿੱਤੀ ਆ ਇਹਨਾਂ ਨੂੰ।
ਹੂੰ ਕਰਮਜੀਤ ਅਨਮੋਲ ਦੀ ਤੁਸੀਂ ਕਿੰਨੀ ਵੋਟ ਵਧਾਈ ਆ?
ਦੋ ਸੌ ਪਝੱਤਰ ਵੋਟਾਂ ਵਧੀਆਂ ਆਪਣੇ ਪਿੰਡ ਚੋਂ।
ਦੋ ਸੌ ਪਝੱਤਰ ਵੋਟਾਂ ਵਧੀਆਂ ਤੁਹਾਡੀਆਂ। ਤੁਸੀਂ ਕਰਮਜੀਤ ਅਨਮੋਲ ਨੂੰ ਕਿਤੇ ਮਿਲੇ ਆ?
ਹਾਂ, ਮੈਂ ਉਹਨਾਂ ਨੂੰ ਮਿਲਦਾ ਰਹਿੰਦਾ ਜੀ। ਹੁਣ ਮੈਂ
ਕੋਈ ਗੱਲਬਾਤ ਹੋਈ ਹੈ ਇਸ ਵਿਸ਼ੇ ਤੇ ਵੀ ਜਿਹੜਾ ਐਮਐਲਏ ਆ ਆਪਣਾ ਚੁਣਿਆ ਹੋਇਆ, ਉਹ ਤਾਂ ਸਾਡੇ ਜਾਣੀ ਕਿ ਪੈਰਾਂ ਨੂੰ ਦਾਤੀ ਵਾਹ ਰਿਹਾ, ਕਦੇ ਗੱਲ ਹੋਈ?
ਹਜੇ ਨਹੀਂ ਇਸ ਵਿਸ਼ੇ ਤੇ, ਹਜੇ ਤਾਂ ਮੈਂ ਕਿਸੇ ਨਾਲ ਨਹੀਂ ਗੱਲ ਕਰੀ, ਐਵੇਂ ਆਖਾਂ। ਮੈਨੂੰ ਇੰਨਾ ਵੀ ਮੈਂ ਅਜੇ ਚਾਹਣਾ ਵੀ ਸਾਡੀ ਕਿਤੇ ਨਾ ਕਿਤੇ ਜਾ ਕੇ ਚਲੋ ਯਾਰ ਆਪਾਂ ਬਾਈ ਜੀ ਹੋਰ ਆਪਣਾ ਕੋਈ ਬਾਹਲਾ ਨਹੀਂ ਗਾ, ਨਾ ਤਾਂ ਆਪਾਂ ਕੋਈ ਉਹ ਜਾਂ ਕੋਈ ਆਪਾਂ ਕਿਹੜਾ ਕੋਈ ਦੋ ਨੰਬਰ ਦਾ ਕੰਮ ਕਰਨਾ। ਆਪਾਂ ਨੂੰ ਤਾਂ ਇਹ ਵੀ ਪਿੰਡ ਵਾਸਤੇ ਪੈਸੇ ਮਿਲ ਜਾਣ, ਕੰਮ ਹੋਈ ਜਾਣ, ਬਸ ਪਿੰਡ ਦਾ ਕੰਮ ਸਾਡਾ ਚੱਲੀ ਜਾਂਦਾ।
ਹੂੰ ਕੀ ਲੱਗਦਾ ਦੋ ਹਜ਼ਾਰ ਸਤਾਈ ਦੇ ਵਿੱਚ ਹੁਣ ਇਹ ਕਹਿੰਦੇ ਅਸੀਂ ਜਾਣੀ ਕਿ ਵੋਟ ਬੈਂਕ ਸਾਡਾ ਵਧੂਗਾ, ਅਸੀਂ ਅੱਗੇ ਸੀਟਾਂ ਲੈ ਕੇ ਜਾਵਾਂਗੇ, ਲੱਗਦਾ ਵੀ ਜਿਹੜੇ ਹਿਸਾਬ ਨਾਲ ਇਹ ਤਾਂ ਆਪਦੇ ਸਰਪੰਚਾਂ ਨੂੰ ਨਹੀਂ ਬਖਸ਼ ਰਹੇ ਵੀ ਲੋਕ ਇਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਫਤਵਾ ਦੇਣਗੇ?
ਨਹੀਂ, ਫਤਵਾ ਤਾਂ ਸਰਕਾਰ ਤਾਂ ਰਿਪੀਟ ਕਰੂਗੀ, ਇਹਦੇ ਤਾਂ ਕੋਈ ਦੋ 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 ਰਾਇ ਨਹੀਂ ਬਾਈ ਜੀ, ਸਰਕਾਰ ਤਾਂ ਰਿਪੀਟ ਕਰੂਗੀ ਕਿਉਂ ਹੋਰ ਵੀ
ਹੂੰ ਰਿਪੀਟ ਕਿਵੇਂ ਕਰੂਗੀ? ਚੁਣੇ ਹੋਏ ਜਿਹੜੇ ਤੁਸੀਂ ਪਿੰਡ ਦੇ ਨੁਮਾਇੰਦੇ ਹੋ, ਤੁਹਾਡੀ ਤਾਂ ਦਸ ਪੁੱਛ ਹੈ ਨਹੀਂਗੀ, ਤੁਸੀਂ ਲੋਕਾਂ ਤੋਂ ਵੋਟ ਪਾਉਣੀ ਆ, ਤੁਹਾਡਾ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ। ਠੀਕ ਆ, ਤੁਸੀਂ ਅੱਜ ਕੈਮਰੇ ਉੱਤੇ ਆ ਕੇ ਕਹੇ ਉੱਤੋਂ ਉੱਤੋਂ ਕਹਿੰਦੇ ਆ, ਪਰ ਅੰਦਰੋਂ ਮਨ ਤਾਂ ਨਹੀਂ ਨਾ ਤੁਹਾਡਾ ਕਹਿੰਦਾ ਹੋਊਗਾ?
ਨਹੀਂ।
ਅੰਦਰੋਂ ਮਨ ਤਾਂ ਤੁਹਾਡਾ ਦੁਖੀ ਹੋਊਗਾ ਨਾ ਵੀ ਜਿਹੜੀ ਪਾਰਟੀ ਨੇ ਮੇਰਾ ਡੇਢ ਕਰੋੜ ਰੁਪਏ ਦਾ ਨੁਕਸਾਨ ਕਰਤਾ, ਮੈਂ ਆਪਦੀ ਪਾਰਟੀ ਨਾਲ ਜੁੜਿਆ ਸੀ, ਉਸ ਪਾਰਟੀ ਨੂੰ ਕਿਵੇਂ ਲੋਕਾਂ ਨੂੰ ਜਾ ਕੇ ਕਹੋਗੇ ਵੀ ਵੋਟ ਪਾਓ? ਤੁਹਾਡਾ ਤਾਂ ਪਿੰਡ ਦਾ ਮੈਂ ਸੁਣਿਆ ਵਿਕਾਸ ਰੋਕਤਾ ਪਾਰਟੀ ਨੇ।
ਨਹੀਂ, ਗੱਲ ਇਹ ਆ ਨਾ ਬਾਈ ਜੀ, ਆਪਾਂ ਹੁਣ ਜੇ ਕਿਸੇ ਜੇ ਇਹਨਾਂ ਦੀ ਟੀਮ ਦੀ ਕਮੀ ਆ, ਕਿਸੇ ਗੱਲ ਦੀ ਕਮੀ, ਉਹਦੇ ਕਰਕੇ ਆਪਾਂ ਪਾਰਟੀ ਤਾਂ ਨਹੀਂ ਨਾ ਛੱਡ ਸਕਦੇ, ਠੀਕ ਹੈ ਨਾ?
ਹੂੰ ਨਹੀਂ ਫਿਰ ਉਹ ਪਾਰਟੀ ਦੇ ਨਾਲ
ਪਾਰਟੀ ਦੇ ਪਾਰਟੀ ਲੈਵਲ 'ਤੇ ਆਪਣੇ ਸਾਰੇ ਕੰਮ ਹੁੰਦੇ ਆ, ਠੀਕ ਆ।
ਹੂੰ
ਐਂ ਤਾਂ ਹੁਣ ਸਾਡਾ ਇੱਕ ਵੱ ਬਹੁਤ ਵੱਡਾ ਕੰਮ ਆ ਸਾਡਾ, ਸਾਢੇ ਤਿੰਨ ਸਾਲ ਤੋਂ ਮਤਲਬ ਸਰਕਾਰ ਸਾਡੀ ਦਾਅਵਾ ਕਰਦੀ ਆ ਵੀ ਅਸੀਂ ਕਿਤੇ ਟੇਲਾਂ 'ਤੇ ਪਾਣੀ ਪਜਾਤਾ, ਐਂ ਕਰਤਾ ਨਾ।
ਹੂੰ
ਸਾਢੇ ਤਿੰਨ ਸਾਲ ਤੋਂ ਸਾਡਾ ਇੱਕ ਮੋਘਾ ਲੱਗਾ ਵਾ ਅਤੇ ਉਹਦੀ ਪਾਈਪਲਾਈਨ ਪੈਣ ਵਾਲੀ ਆ।
ਹੂੰ
ਅਤੇ ਮੈਂ ਪਰਸੋਂ ਭੂਮੀ ਰੱਖਿਆ ਵਿਭਾਗ ਦੀ ਮੈਡਮ ਸਾਡੇ ਲੱਗੀ, ਮੈਂ ਉਹਦੇ ਕੋਲੇ ਜਾ ਵੜਿਆ।
ਹੂੰ
ਉਹ ਮੈਡਮ ਨੇ ਸਾਡਾ ਹਜੇ ਵੀ ਚੌਥੇ ਨੰਬਰ 'ਤੇ ਐਸਟੀਮੇਟ ਰੱਖਿਆ ਵਾ।
ਹੂੰ ਫਿਰ ਗੱਲਾਂ ਹੀ ਕਰਦੀ ਆਮ ਆਦਮੀ ਪਾਰਟੀ। ਨਹੀਂ ਨਹੀਂ, ਜਿਹੜੀ ਕਹਿੰਦੇ ਅਸੀਂ ਟੇਲਾਂ ਤੇ ਪਾਣੀ ਪਹੁੰਚਾਤਾ, ਇਹ ਫੋਕੀਆਂ ਗੱਲਾਂ ਹੀ ਇਹਨਾਂ ਦੀਆਂ ਸਟੇਜਾਂ ਤੋਂ ਮਾਰਦੇ ਭਗਵੰਤ ਮਾਨ ਸਾਹਿਬ।
ਹਜੇ ਵੀ ਚੌਥੇ ਨੰਬਰ 'ਤੇ ਐਸਟੀਮੇਟ ਪਿਆ। ਨਹੀਂ, ਉਹਨਾਂ ਨੇ ਮੈਨੂੰ ਦਿਖਾਇਆ ਫਿਰ ਕਾਰਨ ਕੀ ਆ ਉਹਦੇ 'ਚ ਉਹਦੇ 'ਚ ਫਿਰ ਮਤਲਬ ਇਹਦੀ ਟੀਮ ਦੇ ਮੈਸੇਜ ਆਏ ਸੀਗੇ ਵੀ ਪਹਿਲਾਂ ਆਹ ਪਿੰਡ ਕਰਨਾ, ਫਿਰ ਆਹ ਪਿੰਡ ਕਰਨਾ।
ਹੂੰ
ਜੇ ਤਾਂ ਉਦੋਂ ਪਹਿਲਾਂ ਕੋਈ ਹੋਰ ਪਿੰਡ ਦਾ ਐਸਟੀਮੇਟ ਆ ਗਿਆ ਤਾਂ ਉਹ ਕਰ ਦਿਓ, ਤੇ ਨਹੀਂ ਫਿਰ ਚੌਥੇ ਨੰਬਰ 'ਤੇ ਜਾ ਕੇ ਮਾਲਕਾਂ ਦਾ ਐਸਟੀਮੇਟ ਲਾ ਦਿਓ।
ਮਾਲਕਾਂ ਦਾ ਐਸਟੀਮੇਟ ਸ਼ਾਇਦ ਉਦੋਂ ਆਊਗਾ ਜਦੋਂ ਹੁਣ ਆਮ ਆਦਮੀ ਪਾਰਟੀ ਦੇ ਜਿਹੜੇ ਪੂਰੇ ਪੰਜ ਸਾਲ ਹੋ ਗਏ, ਜੇ ਉਦੋਂ ਆਇਆ ਫੇਰ।
ਹਾਂ, ਕੋਈ ਨਹੀਂ, ਫਿਰ ਉਦੋਂ ਸੋਚਾਂ ਵਿਚਾਰਾਂ ਕਿੱਧਰ ਨੂੰ ਜਾਂਦੀ ਗੱਲ ਹੈ ਨਾ, ਸਮਾਂ ਦੇਖਾਂਗੇ।
ਹੂੰ ਜੀ
ਬਾਕੀ ਇਹ ਪਾਰਟੀ, ਇਹ ਗੱਲ ਬਾਈ ਜੀ ਐਂ ਨਹੀਂ ਕੋਈ ਆਪਣੇ ਮਨ 'ਚ ਇਹ ਨਹੀਂ ਕਿਉਂ ਆਪਣਾ ਮਾਨਤਾਨ ਬਹੁਤ ਆ ਹਰ ਬੰਦਾ, ਬਾਈ ਗੁਰਮੀਤ ਹੋਣਾ ਸਾਰਿਆਂ ਨਾਲ, ਕੁੜੀਆ ਸਾਹਿਬ ਨਾਲ, ਸਾਰਿਆਂ ਨੇ ਮੋਹ ਪਿਆਰਾ।
ਹੂੰ ਜੀ ਜੀ
ਹਾਂ, ਆਪਾਂ ਨੂੰ ਪਾਰਟੀ ਲੈਵਲ 'ਤੇ ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਕਿਸੇ ਅਫਸਰਾਂ ਦਾ ਵੀ ਕੋਈ ਬਹੁਤਾਂ ਦਾ ਪ੍ਰੋਬਲਮ ਨਹੀਂ, ਜਿੰਨਾ ਅਫਸਰਾਂ ਨੇ ਥੋੜ੍ਹਾ ਬਹੁਤਾ ਉਹਨਾਂ ਦਾ ਦਬਾਅ ਇਹਨਾਂ ਦੀ ਟੀਮ ਦਾ ਉਹ ਚੱਲੀ ਜਾਂਦਾ।
ਹੂੰ ਜੀ। ਇਹ ਇਹ ਕਿਤੇ ਮਨ ਦੁਖੀ ਹੁੰਦਾ ਵੀ ਜਦੋਂ ਕਦੇ ਕੰਮ ਜਾਂਦੇ ਆ, ਕੰਮ ਨਹੀਂ ਹੁੰਦੇ, ਆਮ ਆਦਮੀ ਪਾਰਟੀ ਦੇ ਤੁਸੀਂ ਸਰਪੰਚ ਹੋ ਤੇ ਤੁਹਾਨੂੰ ਆਪ ਨੂੰ ਹੀ ਧਰਨੇ ਲਾਉਣੇ ਪੈਂਦੇ ਆ ਆਪਦੇ ਚੁਣੇ ਹੋਏ ਨੁਮਾਇੰਦਿਆਂ ਦੇ ਖਿਲਾਫ, ਉਦੋਂ ਮਨ ਕਿੰਨਾ ਕੁ ਦੁਖੀ ਹੁੰਦਾ ਤੁਹਾਡਾ?
ਮਨ ਤਾਂ ਹੁਣ ਤੁਸੀਂ ਦੇਖ ਹੀ ਲਓ, ਤੁਹਾਨੂੰ ਵੀ ਪਤਾ ਹੀ ਆ, ਤੁਹਾਡਾ ਜ਼ਿੰਦਗੀ ਦਾ ਐਕਸਪੀਰੀਅੰਸ ਆ, ਮਨ ਤਾਂ ਦੁਖੀ ਹੁੰਦਾ ਹੀ ਆ ਵੀ ਇੱਕ ਯਾਰ ਆਪਾਂ ਕਿਹੜਾ ਕੋਈ ਗਲਤ ਕੰਮ ਕਰਨ ਨੂੰ ਕਹਿੰਦੇ ਆ, ਇੱਕ ਇਹ ਕਹਿੰਦੇ ਸਾਡਾ ਇਲੈਕਸ਼ਨ ਕਰਾ ਦਿਓ ਯਾਰ।
ਹੂੰ
ਅਸੀਂ ਤਾਂ ਇਹ ਤਾਂ ਕਹਿੰਦੇ ਹੀ ਨਹੀਂ ਵੀ ਸਾਡੇ, ਅਸੀਂ ਇਹ ਵੀ ਨਹੀਂ ਕਹਿੰਦੇ ਵੀ ਯਾਰ ਸਾਡੇ ਬੰਦੇ ਬਣਾ ਦਿਓ, ਅਸੀਂ ਕਹਿੰਦੇ ਇਲੈਕਸ਼ਨ ਕਰਾ ਦਿਓ, ਜਿਹੜਾ ਮਰਜ਼ੀ ਬਣ ਜੇ।
ਹੂੰ ਹੂੰ ਹੂੰ
ਜੇ ਸਰਬਸੰਮਤੀ ਕਰਾਉਣੀ ਆ ਸਾਰੀਆਂ ਪਾਰਟੀਆਂ ਨੂੰ ਬਿਠਾ ਕੇ ਕਰਾ ਦਿਓ।
ਹੂੰ
ਦੇਖੋ ਬਾਈ ਜੀ, ਇਹ ਸੰਸਥਾ ਸਾਡੇ ਪਿੰਡ ਦੀ ਮਿੱਟੀ ਹੋ ਰਹੀ ਆ, ਠੀਕ ਆ, ਸੰਦ ਸਾਡੇ ਖਰਾਬ ਹੋ ਰਹੇ ਆ, ਦੋ ਸਾਲ ਤੋਂ ਸਾਡੇ ਬਾਈ ਜੀ ਸੰਦਾਂ ਦੇ ਛੁਰੀਆਂ ਵੀ ਨਹੀਂ ਪਈਆਂ, ਚਾਲੀ ਚਾਲੀ ਲੱਖ ਰੁਪਈਏ ਦੇ ਸਾਡੇ ਸੰਦ, ਐਡਾ ਬੁਰਾ ਹਾਲ ਸਾਡੇ ਪਿੰਡ ਦਾ।
ਹੂੰ ਹੂੰ ਹੂੰ
ਰੇ ਐਤਕੀ ਬਾਈ ਜੀ ਮੈਂ ਤੇ ਸੈਕਟਰੀ ਨੇ ਘੁਲ ਕੇ ਲਿਆਂਦੀ ਪਿੰਡ ਦੇ ਵਿੱਚ।
ਹੂੰ ਹੂੰ
ਇੱਕ ਚੀਜ਼ ਹੋਰ ਆ, ਅਸੀਂ ਬਾਈ ਸਰਪੰਚ ਬਣ ਗਏ, ਸਭ ਨਾਲੋਂ ਜ਼ਿਆਦਾ ਡੀ ਏ ਪੀ ਵੰਡੀ ਸੀ ਪਿੰਡ ਦੇ ਵਿੱਚ ਤੇ ਸਭ ਨਾਲੋਂ ਜ਼ਿਆਦਾ ਯੂਰੀਆ ਵੰਡੀ ਆ, ਸਾਡਾ ਰਿਕਾਰਡ ਆ ਇਹ, ਅਸੀਂ ਆਪ ਮਗਰ ਜਾਂਦੇ ਰਹੇ ਹਾਂ।
ਹੂੰ ਹੂੰ ਜੀ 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 ਰਾਜਾ ਜੀ, ਇੱਕ ਦੱਸੋ, ਮੇਰਾ ਲਾਸਟ ਸਵਾਲ ਹੋਊਗਾ ਵੀ ਲੋਕ ਕਹਿੰਦੇ ਸੀ ਇਹ ਗੱਪੀਆਂ ਦੀ ਸਰਕਾਰ ਹੈ, ਅੱਜ ਤੁਹਾਨੂੰ ਲੱਗਦਾ ਵੀ ਤੁਸੀਂ ਇਸ ਪਾਰਟੀ ਦੇ ਵਿੱਚੋਂ ਕੋਈ ਵੀ ਵਾਕਈ ਗੱਪੀਆਂ ਦੀ ਸਰਕਾਰ ਹੈਗੀ ਹੈ?
ਨਹੀਂ ਨਹੀਂ, ਗੱਪੀਆਂ ਗੁੱਪੀਆਂ ਵਾਲੀ ਤਾਂ ਕੋਈ ਗੱਲ ਨਹੀਂ ਬਾਈ ਜੀ, ਗੱਪ ਤਾਂ ਸਾਰੇ ਲੀਡਰ ਹੀ ਮਾਰਦੇ ਆ, ਪਹਿਲਾਂ ਵਾਲੇ ਕਿਹੜਾ ਨਹੀਂ ਮਾਰਦੇ ਸੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਹੂੰ ਹੂੰ
ਕੰਮ ਹੁੰਦੇ ਆ, ਕੰਮਾਂ 'ਚ ਤਾਂ ਨੋ ਡਾਊਟ ਆਏ ਤਾਂ ਮੁੰਡਿਆਂ ਨੂੰ ਜੋਬਾਂ ਵੀ ਮਿਲੀਆਂ, ਇਹ ਨਹੀਂ ਗੱਲ ਕਹਿ ਸਕਦੇ, ਨੌਕਰੀਆਂ ਕਾਫੀ ਮਿਲ ਗਈਆਂ ਨਾ, ਸਿਸਟਮ ਚੇਂਜ ਹੋਇਆ।
ਤੁਹਾਡੇ ਪਿੰਡ 'ਚ ਕਿੰਨੇ ਕੁ ਮਿਲੀਆਂ?
ਮੇਰੇ ਪਿੰਡ 'ਚ ਮੈਨੂੰ ਪਹਿਲਾਂ ਨਹੀਂ ਪਤਾ ਸੀ, ਮੈਂ ਹੁਣ ਇਹਦਾ ਸਰਚ ਆਊਟ ਕਰਿਆ, ਚੌਦਾਂ ਜਣਿਆਂ ਨੂੰ ਨੌਕਰੀ ਮਿਲੀ ਬਾਈ ਜੀ।
ਹੂੰ
ਕੋਈ ਪੁਲਿਸ 'ਚ ਕੁੜੀਆਂ ਸਾਡੇ ਪੁਲਿਸ 'ਚ ਹੋਈਆਂ, ਠੀਕ ਆ, ਮੁੰਡੇ ਟੀਚਰ ਲੱਗੇ ਸਾਡੇ, ਹਾਂਜੀ, ਤੇਰਾਂ ਚੌਦਾਂ ਮੁੰਡੇ ਕੁੜੀਆਂ ਜਿਹਨਾਂ ਨੂੰ ਨੌਕਰੀ ਮਿਲੀ ਆ।
ਹੂੰ ਹੂੰ ਜੀ ਜੀ ਧੰਨਵਾਦ ਰਾਜਾ ਸਿੰਘ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਹਾਂਜੀ, thank you by.
ਇਹ ਸਨ ਪਿੰਡ ਦੇ ਸਰਪੰਚ ਮੌਜੂਦਾ ਰਾਜਾ ਸਿੰਘ ਸਰਪੰਚ, ਕਹਿੰਦੇ ਜਿਹੜੇ ਮੇਰੇ ਇੱਥੋਂ ਦੇ ਐਮਐਲਏ ਆ ਸਾਡੇ ਹਲਕੇ ਦੇ, ਉਹਨੇ ਮੇਰਾ ਡੇਢ ਕਰੋੜ ਰੁਪਏ ਦਾ ਨੁਕਸਾਨ ਕਰਤਾ। ਮੈਂ ਸਰਪੰਚ ਹੀ ਲੜਨਾ ਚਾਹੁੰਦਾ ਸੀ, ਮੇਰੇ ਦੋਸਤ ਨੇ ਮੇਰੇ ਨਾਲ ਕੰਪਰੋਮਾਈਜ਼ ਕੀਤਾ ਸੀ, ਐਤਕੀ ਤੂੰ ਸਰਪੰਚ ਬਣ ਜਾ, ਅਗਲੀ ਵਾਰ ਮੈਂ ਬਣ ਜੂਗਾ। ਮਾਨ ਸਾਹਿਬ ਸਟੇਜਾਂ ਤੇ ਕਹਿੰਦੇ ਸੀ ਸਰਬਸੰਮਤੀ ਨਾਲ ਤੁਸੀਂ ਪਿੰਡਾਂ ਦੇ ਵਿੱਚੋਂ ਪੰਚਾਇਤਾਂ ਚੋਂ ਸਰਪੰਚ ਬਣਾਓ, ਪਰ ਇਹਨਾਂ ਦੇ ਐਮਐਲਏ ਨੂੰ ਕਿਉਂ ਨਹੀਂ ਇਹ ਚੀਜ਼ ਹਾਜ਼ਮ ਹੋਈ ਕਿ ਜੇ ਸਰਬਸੰਮਤੀ ਨਾਲ ਸਰਪੰਚ ਬਣ ਰਹੇ ਆ ਤੇ ਪਿੰਡ ਦਾ ਡੇਢ ਕਰੋੜ ਰੁਪਈਆ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ, ਇਹ ਕਹਿੰਦੇ ਉਹੀ ਪਿੰਡ ਦੇ ਵਿਕਾਸ ਤੇ ਲੱਗਣਾ ਸੀ। ਅੱਜ ਆਮ ਆਦਮੀ ਪਾਰਟੀ ਦੇ ਇਹਨਾਂ ਨੇ ਕੁਝ ਖੋਲੇ ਪੋਲ ਤੇ ਤੁਹਾਡੇ ਵਿਚਾਰ ਕਿਵੇਂ ਲੱਗੇ, ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਨਵੀਂ ਵੀਡੀਓ ਦੇ ਨਾਲ ਫਿਰ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।